ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਲੈ ਕੇ ਆਏ ਹਾਂ ਸੂਟ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਲੈ ਕੇ ਆਈ ਹਾਂ ਤੇ ਜਾਣੀ ਕਿ ਖੁੱਲਣ ਸਾਰ ਸੋਲਡ ਆਊਟ ਹੋਣ ਵਾਲੇ ਨੇ ਤੇ ਬਹੁਤ ਭੈਣਾਂ ਨੇ ਇਹ ਲੈ ਵੀ ਲਏ ਨੇ, ਬਹੁਤ ਭੈਣਾਂ ਤੱਕ ਪਹੁੰਚ ਚੁੱਕੇ ਨੇ। ਜਿਹੜੀਆਂ ਭੈਣਾਂ ਇੱਥੇ ਸ਼ਾਪ ਤੇ ਆ ਕੇ ਲੈ ਕੇ ਗਈਆਂ, ਉਹਨਾਂ ਨੂੰ ਵੀ ਪਤਾ ਕਿ ਕਿੱਦਾਂ ਦੀ ਇਹ ਪ੍ਰਿੰਟਿੰਗ ਹੈ ਤੇ ਕਿੱਦਾਂ ਦਾ ਸਟੱਫ ਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਿਰਫ ਸਰਦਾਰੀ ਜਿਹੜੀ ਅਲੱਗ ਜਿਹੀਆਂ, ਯਾਨੀ ਕਿ ਅਲੱਗ ਜਿਹਾ ਕੁਝ ਪਾਉਣਾ ਚਾਹੁੰਦੀਆਂ ਨੇ ਹਨਾ, ਵੀ ਡਿਫਰੈਂਟ ਹੋਵੇ, ਜਿਹੜਾ ਹਰ ਕਿਸੇ ਦੇ ਨਾ ਵੀਅਰ ਕੀਤਾ ਹੋਵੇ, ਉਹਨਾਂ ਭੈਣਾਂ ਲਈ ਇਹ ਵਾਲੇ ਸੂਟ ਨੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਤੇ ਜਿਹੜੇ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੇ ਸੁਪਰ ਹਿੱਟ ਪ੍ਰਿੰਟ, ਛੱਡਣ ਵਾਲਾ ਨਹੀਂ, ਫੈਬਰਿਕ ਇੰਨਾ ਫਾਈਨ ਆ, ਸਭ ਕੁਝ ਦੱਸੂੰਗੀ, ਦਿਖਾਉਂਗੀ, ਜਿਹੜੇ ਸਟਿਚਿੰਗ ਹੋ ਕੇ ਆਇਆ ਸੂਟ ਇਹਦੇ ਨਾਲ ਦਾ ਉਹ ਵੀ ਦਿਖਾਉਂਗੀ। ਬਹੁਤ ਸੋਹਣੀ ਚੀਜ਼ ਆ ਜਿਹੜੀ ਅੱਜ ਤੁਹਾਡੇ ਲਈ ਲੈ ਕੇ ਆਈ ਆ। ਹਾਂਜੀ, ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਇਹ ਸਟਿਚਿੰਗ ਹੋ ਕੇ ਆਇਆ। ਇਹਦਾ ਮੈਨੂੰ ਦਿਖਾਉਣ ਦਾ ਮੀਨਿੰਗ ਇਹੀ ਆ ਕਿ ਜਦੋਂ ਰੈਡੀ ਹੋਣੇ ਆ ਨਾ, ਲੈਸਿਸ ਵਗੈਰਾ ਦਾ ਡਿਜ਼ਾਈਨ ਲੱਗ ਕੇ ਸਾਰੇ ਸੂਟ, ਇਹ ਗਲੇ ਦੇ ਉੱਪਰ ਕਢਾਈ ਆਹੋ ਵਰਕ ਹੋਇਆ, ਦੇਖੋ, ਸੌਰੀ, ਲੈਸਿਸ ਦਾ ਸਾਰਾ ਕੰਮ ਹੋਇਆ। ਆ ਲਓ, ਗਲੇ ਦੇ ਉੱਪਰ ਸਾਰਾ ਲੈਸ ਦਾ ਡਿਜ਼ਾਈਨ ਦਿੱਤਾ ਆਪਾਂ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਦੇਖੋ, ਘੇਰੇ ਦੇ ਉੱਪਰ ਡਿਜ਼ਾਈਨਿੰਗ ਦਿੱਤੀ ਹੋਈ ਆ ਲੈਸਿਸ ਦੇ ਨਾਲ, ਪ੍ਰੋਪਰ ਡਿਜ਼ਾਈਨਿੰਗ ਦੇ ਨਾਲ। ਇਹ ਫਰੋਜ਼ੀ ਕਲਰ ਦਾ ਸੂਟ ਆ। ਵੀਡੀਓ ਦੇ ਵਿੱਚ ਇਹ ਬਲੂ ਕਲਰ ਦਾ ਆ ਰਿਹਾ, ਬਲੂ ਨਹੀਂ ਹੈਗਾ, ਸਕਾਈ ਬਲੂ, ਸਕਾਈ ਫਰੋਜ਼ੀ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ ਸ਼ੇਡ ਆ ਜਿਹੜਾ ਇਹ ਵਾਲਾ। ਇੱਕ ਹਮੇਸ਼ਾ ਮੈਂ ਵੀਡੀਓ 'ਚ ਦੱਸ ਦਿੰਦੀ ਆ ਵੀ ਇਹ ਕਲਰ ਕਦੇ ਵੀ ਵੀਡੀਓ ਦੇ ਵਿੱਚ ਕਲੀਅਰ ਨਹੀਂ ਆਉਂਦਾ। ਫਰੋਜ਼ੀ ਫਰੋਜ਼ੀ ਨੂੰ ਕੈਮਰਾ ਬਲੂ ਬਣਾ ਦਿੰਦਾ, ਇਹ ਫਰੋਜ਼ੀ ਸ਼ੇਡ ਆ, ਬਹੁਤ ਸੁਪਰ ਆ ਇਹ ਜਿਹੜਾ ਸੂਟ ਆ। ਤੇ ਇਸ ਤਰ੍ਹਾਂ ਇਹਦੀ ਸਾਰੀ ਸਟਿਚਿੰਗ ਹੋਈ ਆ। ਬਾਹਾਂ ਦੇ ਉੱਪਰ ਵੀ ਸੇਮ ਆਪਾਂ ਡਿਜ਼ਾਈਨਿੰਗ ਦਿੱਤੀ ਆ ਲੈਸ ਦੀ, ਦੇਖੋ ਬਹੁਤ ਸੋਹਣੀ ਲੈਸ ਦੀ ਡਿਜ਼ਾਈਨਿੰਗ ਬਾਹਾਂ ਦੇ ਉੱਪਰ ਦਿੱਤੀ ਆ ਤੇ ਬਾਕੀ ਪਾਈਪਿੰਗ ਵਗੈਰਾ ਲਗਾ ਕੇ ਬਹੁਤ ਸੋਹਣੀ ਸਟਿਚਿੰਗ ਹੋਈ ਆ ਸੂਟ ਦੀ, ਬਹੁਤ ਹੀ ਪਿਆਰੀ। ਨਾਲ ਇਹਦੇ ਸੇਮ ਮਿਲੂਗੀ ਬਾਟਮ ਤੇ ਨਾਲ ਇਹਨਾਂ ਦੇ ਜਿਹੜੇ ਆਪਾਂ ਦੁਪੱਟੇ ਰੈਡੀ ਕਰ ਰਹੇ ਆ ਨਾ, ਉਹ ਕਰ ਰਹੇ ਆ ਇਹ ਐਕਸਟਰਾ। ਜਿਹੜੀ ਇਹ ਵੀਡੀਓ ਦੀ ਕਾਸਟ ਹੈ, ਵਿਦਆਊਟ ਦੁਪੱਟਾ ਹੀ ਮੈਂ ਇੱਥੇ ਸ਼ੋਅ ਕਰੂੰਗੀ। ਇਹ ਉਹ ਵਾਲੇ ਸੂਟ ਨੇ ਜਿਹੜੀਆਂ ਭੈਣਾਂ ਸਰਦਾਰੀ ਜੇ ਪਾਉਂਦੀਆਂ ਨੇ ਅਲੱਗ, ਕਿ ਹਾਈ ਕੋਈ ਫੜ ਕੇ ਪੁੱਛੇ ਕਿੱਦਾਂ ਦਾ ਸੂਟ ਆ, ਕਿੰਨਾ ਸੋਹਣਾ, ਕਿੰਨੇ ਚ ਬਣਿਆ, ਉਹ ਵਾਲੀ ਕਲੈਕਸ਼ਨ ਆ ਇਹ। ਤੇ ਤਾਂ ਕਰਕੇ ਇਹਨੂੰ ਆਪਾਂ ਡਿਫਰੈਂਟ ਕਹਿ ਸਕਦੇ ਆ, ਸਭ ਤੋਂ ਅਲੱਗ ਤੇ ਬਹੁਤ ਸੋਹਣੀ ਸਾਰੀ ਵਿਸਕੋਸ ਦੀ ਇਹ ਕੁਆਲਿਟੀ ਮਿਲੂ। ਪਿਓਰ ਬਰਬਰੀ ਦੇ ਸੂਟ ਮਿਲਣਗੇ ਤੇ ਰਾਮਟੈਕਸ ਤੇ ਦਾਸ ਬ੍ਰਾਂਡ ਦੇ, ਰਾਮਟੈਕਸ ਬ੍ਰਾਂਡ ਰਹੂਗਾ, ਦਾਸ ਬ੍ਰਾਂਡ ਰਹੂਗਾ, ਦੋ ਬ੍ਰਾਂਡ ਦੀਆਂ ਇਹ ਕਲੈਕਸ਼ਨਾਂ ਨੇ। ਤੇ ਪ੍ਰਾਈਸ ਇਹਨਾਂ ਦੇ ਨਾਲ ਜਿਵੇਂ ਇਹ ਰੈਡੀ ਹੋ ਰਹੇ ਨੇ, ਦੇਖੋ ਚੈੱਕ ਦੇ ਵਿੱਚ ਹੀ ਆ, ਬਿਲਕੁਲ ਬਰਬਰੀ ਵਾਂਗੂ ਦੁਪੱਟੇ ਨੇ। ਜਿਵੇਂ ਤੁਸੀਂ ਗਾਹਾਂ ਆਪਣੇ ਆਹ ਸਮਰ ਆ ਰਹੀ ਆ, ਸਮਰ ਦੇ ਅਕੋਰਡਿੰਗ, ਤੇ ਜਿਹੜੀਆਂ ਭੈਣਾਂ ਚਾਹੁੰਦੀਆਂ ਸਿਰ ਤੇ ਰੁਕਣ ਹਨਾ, ਇਹ ਮਸਲੀਨ ਦੀ ਫੀਲ ਆਉਂਦੀ ਹੈ ਇਹਦੇ ਵਿੱਚੋਂ ਦੁਪੱਟੇ ਦੇ।
ਇਹ ਪਿਓਰ ਜਾਣੀ ਕਿ ਬਰਬਰੀ ਦਾ ਦੁਪੱਟਾ ਇਹਨੂੰ ਆਪਾਂ ਕਹਿ ਸਕਦੇ ਹਾਂ, ਤੇ ਕਿਉਂਕਿ ਇਹਦੀ ਹੈ ਇਹ ਟੈਬੀ ਲਾਈਨਿੰਗ ਦਾ ਦੁਪੱਟਾ, ਬਟ ਇਹ ਬਰਬਰੀ ਸਾਰਾ ਚੈੱਕ ਦੇ ਵਿੱਚ ਬਣਿਆ ਹੋਇਆ ਤੇ ਸਾਰੀ ਇਹਦੀ ਸੌਫਟਨੈਸ ਪੂਰੀ ਆ ਤੇ ਸਿਰ ਤੇ ਰੁਕਣ ਵਾਲਾ ਦੁਪੱਟਾ ਇਹ। ਤੇ ਉਸ ਤਰ੍ਹਾਂ ਇਹਦੇ ਤੇ ਸਾਰੇ ਲੈਸ ਲੱਗੂਗੀ, ਸਾਰੇ ਲੈਸ ਨਾਲ ਦੀ ਇਹਦੀ ਸੇਮ ਲੈਸ ਆ ਜਿਹੜੀ ਆਪਾਂ ਇਹਦੇ ਨਾਲ ਲਗਾਵਾਂਗੇ, ਜਿਹੋ ਜਿਹੀ ਇਹਦੇ ਸੂਟ ਦੇ ਉੱਪਰ ਲੱਗੀ ਹੋਈ ਆ। ਦੁਪੱਟਾ ਹਜੇ ਇਹਦਾ ਰੈਡੀ ਹੋਣਾ। ਇਹ ਵਾਲੀ ਵੀ ਸੇਮ ਲੈਸ ਚਾਰੇ ਸਾਈਡ ਤੇ ਦੁਪੱਟੇ ਦੇ ਵੀ ਹੋ ਜੂਗੀ। ਜਿਹੜੀਆਂ ਭੈਣਾਂ ਨੇ ਤਾਂ ਸਟਿਚਿੰਗ ਕਰਵਾ ਕੇ ਲੈਣੇ ਆ, ਸਟਿਚਿੰਗ ਕਰਵਾ ਕੇ ਲੈ ਸਕਦੇ ਹੋ। ਇਸੇ ਲਈ ਮੈਂ ਤੁਹਾਨੂੰ ਸਟਿਚਿੰਗ ਦਿਖਾ ਰਹੀ ਹਾਂ ਕਿ ਸਟਿਚਿੰਗ ਹੋ ਕੇ ਸੂਟਾਂ ਦੀ ਲੁੱਕ ਜਿਹੜੀ ਆਉਂਦੀ ਆ ਨਾ, ਬਹੁਤ ਪਿਆਰੀ ਆਉਂਦੀ ਆ, ਬਹੁਤ ਸੋਹਣੀ, ਜਦੋਂ ਇਹਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਡਿਜ਼ਾਈਨਿੰਗ ਆਪਾਂ ਦੇ ਦਿੰਦੇ ਆ ਤੇ ਲੈਸਿਸ ਵਗੈਰਾ ਦੇ ਡਿਜ਼ਾਈਨ ਹੋ ਕੇ ਇਹੀ ਸੂਟ ਇੰਨੇ ਸੋਹਣੇ ਸੋਹਣੇ ਬਣ ਜਾਂਦੇ ਨੇ। ਬਾਕੀ ਕੱਪੜਾ ਇੰਨਾ ਸੋਹਣਾ ਵਾ ਕਿ ਚਾਹੇ ਤੁਸੀਂ ਨਾ ਇਸ ਤਰ੍ਹਾਂ ਇਹਨੂੰ ਕਿਸੇ ਵੀ ਫੰਕਸ਼ਨ ਤੇ, ਕਿਸੇ ਪਾਠ ਤੇ, ਭੋਗ ਤੇ, ਜਿੱਥੇ ਮਰਜ਼ੀ ਇਹਨੂੰ ਤੁਸੀਂ ਪਾ ਜਾਓ, ਜਾਣੀ ਕਿ ਇੰਨੀ ਸਾਰਿਆਂ ਤੋਂ ਡਿਫਰੈਂਟ ਲੱਗੋਗੇ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਹੁਣ ਚੱਲ ਰਹੀਆਂ ਨੇ, ਹਰ ਬੁਟੀਕ ਤੇ ਮਿਲੂਗੀ ਤੁਹਾਨੂੰ। ਪਿਓਰ ਬਰਬਰੀ ਹੈ ਜੀ, ਪਿਓਰ ਬਰਬਰੀ ਵਿਸਕੋਸ ਦੇ ਵਿੱਚ ਆ, ਬਹੁਤ ਸੋਹਣੀ। ਇਹ ਰਾਮਟੈਕਸ ਬ੍ਰਾਂਡ ਦੇ ਆ ਤੇ ਇੱਕ ਦਾਸ ਬ੍ਰਾਂਡ ਦੇ ਦਿਖਾਉਂਗੀ। ਦੋਨੇ ਬ੍ਰਾਂਡ ਸੁਪਰ ਨੇ, ਸੁਪਰ ਹਿੱਟ ਨੇ। ਤੇ ਸੋ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਹੋਊਗਾ ਪਸੰਦ, ਸਕਰੀਨਸ਼ਾਟ ਲੈ ਲਿਓ। ਪਹਿਲਾਂ ਮੈਂ ਤੁਹਾਨੂੰ ਇਹਦੇ ਕਲਰ ਸ਼ੋਅ ਕਰਦੀ ਆ ਵੀ ਇਹਦੇ ਵਿੱਚ ਆਪਣੇ ਕੋਲ ਕਿਹੜੇ-ਕਿਹੜੇ ਕਲਰ ਆਏ ਨੇ। ਪਿੱਛੇ ਜਿੱਪ ਵਗੈਰਾ ਲਗਵਾਉਣੀ ਆ, ਦੇਖੋ ਇਹਦੇ ਪਿੱਛੇ ਜਿੱਪ ਵੀ ਲੱਗੀ ਹੋਈ ਆ। ਸਟਿਚਿੰਗ ਤੁਹਾਨੂੰ ਪੂਰੀ ਪਰਫੈਕਟ ਮਿਲੂਗੀ, ਸਟਿਚਿੰਗ ਕੰਨੀਓਂ ਕੋਈ ਵੀ ਤੁਹਾਨੂੰ ਕਮੀ ਪੇਸ਼ੀ ਨਹੀਂ ਮਿਲੂ, ਸਟਿਚਿੰਗ ਪੂਰੀ ਪਰਫੈਕਟ ਮਿਲੂਗੀ। ਤੇ ਨਾਲ ਬਾਟਮ ਵੀ ਦੇਖ ਲਓ, ਪੂਰੀ ਪ੍ਰੋਪਰ ਰੈਡੀ ਹੋਈ ਹੋਈ ਆ। ਆ ਲਓ, ਇਹਦੇ ਕਲਰ ਮੈਂ ਤੁਹਾਨੂੰ ਸ਼ੋਅ ਕਰਦੀ ਆ, ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਪਿਆਰੇ। ਆ ਲਓ, ਮਹਿੰਦੀਆ ਸ਼ੇਡ, ਰਾਮਟੈਕਸ ਬ੍ਰਾਂਡ ਆ, ਬਹੁਤ ਸੋਹਣੇ ਸੁਪਰ। ਇਹਨਾਂ ਦੀ ਕੁਆਲਿਟੀ ਤਾਂ ਰਾਮਟੈਕਸ ਬਾਰੇ ਦੱਸਣ ਦੀ ਕੋਈ ਲੋੜ ਨਹੀਂ ਹੈਗੀ ਮੈਨੂੰ, ਹਰ ਭੈਣ ਨੂੰ ਇਹਦੀ ਕੁਆਲਿਟੀ ਦਾ ਪਤਾ। ਬਾਕੀ ਰਾਮਟੈਕਸ ਇਹ ਨਹੀਂ ਵੀ ਇੱਕੋ ਹੀ ਚੀਜ਼ ਇੱਕੋ ਹੀ ਰੇਟ ਦੇ ਵਿੱਚ ਕੱਢਦਾ, ਰਾਮਟੈਕਸ ਦੇ ਹਰ ਤਰ੍ਹਾਂ ਦੇ ਨੰਬਰ ਹੁੰਦੇ ਆ, ਇੱਕੋ ਹੀ ਫੈਬਰਿਕ ਦੇ ਕਈ ਨੰਬਰ ਹੁੰਦੇ ਆ। ਸੋ ਸੁਪੀਰੀਅਰ ਪੂਰਾ ਪਰਫੈਕਟ ਕੱਪੜਾ ਤੁਹਾਡੇ ਜਦੋਂ ਤੁਹਾਡੇ ਹੱਥ 'ਚ ਪਹੁੰਚਣਾ, ਤੁਹਾਡੀ ਰੂਹ ਖੁਸ਼ ਹੋ ਜੂਗੀ। ਤੇ ਜਿਹੜੇ ਇਹਨਾਂ ਦੇ ਪ੍ਰਾਈਸ ਸਕਰੀਨ ਤੇ ਸ਼ੋਅ ਹੋਣਾ, ਉਹ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਸ਼ੋਅ ਹੋਣਾ ਜੀ। ਸਿਰਫ ਅਣਸਿਉਂਤੇ ਸੂਟ ਦਾ ਆਲ ਓਵਰ ਪੰਜ ਮੀਟਰ ਦਾ ਸੂਟ ਤੁਹਾਨੂੰ ਮਿਲਣ ਜਾ ਰਿਹਾ ਇਹ, ਤੇ ਪੂਰੀ ਸਰਦਾਰੀ ਤੇ ਉਹ ਭੈਣਾਂ ਲਈ ਆ ਜਿਹੜੀਆਂ ਪੂਰਾ ਯੂਨੀਕ ਜਿਹਾ ਕੁਝ ਅਲੱਗ ਜਿਹਾ ਤੇ ਡਿਫਰੈਂਟ ਟੇਸਟ ਲੈਣਾ ਚਾਹੁੰਦੀਆਂ ਨੇ। ਤੇ ਜਿਵੇਂ ਕਿ ਕਈ ਭੈਣਾਂ ਕਹਿੰਦੀਆਂ ਸਾਨੂੰ ਟਿਸਟਾ ਬਹੁਤ ਪਸੰਦ ਆ, ਟਿਸਟਾ ਸਭ ਤੋਂ ਉੱਪਰ ਆ, ਬਟ ਕੁਆਲਿਟੀ ਰਾਮਟੈਕਸ ਦੀ ਕਿਸੇ ਇੱਕ ਪਾਸਿਓਂ ਕੋਈ ਕਮੀ ਨਹੀਂ ਹੁੰਦੀ। ਬਹੁਤ ਸੋਹਣੀ ਕਲੈਕਸ਼ਨ ਆ, ਬਿਲਕੁਲ ਐਂ ਲੱਗੂਗਾ ਜਿਵੇਂ ਤੁਸੀਂ ਕੋਈ ਸਿਲਕ ਦਾ ਸੂਟ ਪਾਇਆ, ਤੇ ਸੌਫਟਨੈਸ ਬਿਲਕੁਲ ਕਾਟਨ ਵਰਗੀ, ਫੀਲ ਤੁਹਾਨੂੰ ਕਾਟਨ ਵਰਗੀ। ਜਿਹੜੀਆਂ ਭੈਣਾਂ ਨੂੰ ਕੋਈ ਸਕਿਨ ਪ੍ਰੋਬਲਮ ਆ, ਨਹੀਂ ਪਾ ਸਕਦੀਆਂ ਹੋਰ ਕੋਈ ਕੱਪੜਾ, ਉਹਨਾਂ ਲਈ ਵੀ ਪੂਰਾ ਪਰਫੈਕਟ ਕੱਪੜਾ, ਬਹੁਤ ਸੋਹਣੀ ਸੌਫਟਨੈਸ ਦੇ ਨਾਲ ਆ। ਹਲ ਤੇ ਫਿਟਿੰਗ ਇੰਨੀ ਸੋਹਣੀ ਆਉਂਦੀ ਹੈ ਇਹਨਾਂ ਸੂਟਾਂ ਦੀ, ਜਿਵੇਂ ਜਾਰਜੱਟ ਦੀ ਮਤਲਬ ਕਿ ਫਿਟਿੰਗ ਆਉਂਦੀ ਆ, ਸੇਮ ਉਸੇ ਤਰ੍ਹਾਂ ਹੀ ਇਹ ਵਾਲੇ ਸੂਟਾਂ ਦੀ ਬਹੁਤ ਸੋਹਣੀ ਫਿਟਿੰਗ ਆਉਂਦੀ ਆ। ਇਹ ਹੈਗਾ ਇਹਦੇ ਵਿੱਚ ਫਰਸਟ ਕਲਰ, ਸੈਕਿੰਡ ਹੈਗਾ ਇਹਦੇ ਵਿੱਚ ਆ ਲਓ ਇਹ ਲਾਈਟ ਜਿਹਾ ਮਿੱਠਾ ਜਿਹਾ ਔਰੇਂਜ ਸ਼ੇਡ ਆ, ਬਹੁਤ ਸੋਹਣਾ। ਦੇਖੋ, ਬਹੁਤ ਪਿਆਰਾ ਜਿਹਾ ਔਰੇਂਜ ਸ਼ੇਡ ਆ। ਇਹਦੇ ਕਲਰ ਤਾਂ ਇੰਨੇ ਸੋਹਣੇ ਆ, ਕੋਈ ਵੀ ਕਲਰ ਤੁਹਾਨੂੰ ਛੱਡਣ ਨੂੰ ਜੀ ਨਹੀਂ ਕਰਦਾ। ਪ੍ਰਿੰਟਿੰਗ ਵੀ ਇੰਨੀ ਸੋਹਣੀ ਆ, ਕਲਰ ਵੀ ਇਹਦੇ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਆ। ਸੋ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਭ ਤੋਂ ਅਲੱਗ ਜਿਹੇ ਲੱਗੀਏ, ਕੁਝ ਡਿਫਰੈਂਟ ਵੀਅਰ ਕਰੀਏ ਕਿ ਹਾਂ ਹਰ ਕੋਈ ਪਾਇਆ ਹੋਇਆ ਪੁੱਛੇ ਵੀ ਹਾਂਜੀ ਇਹ ਸੂਟ ਕਿੱਥੋਂ ਲਿਆ ਵਾ, ਤਾਂ ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਮਾਰਕੀਟ ਦੇ ਵਿੱਚ ਵੀ ਇਹਨਾਂ ਦਾ ਰੇਟ ਟਰਾਈ ਕਰ ਲਿਓ, ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਤੱਕ ਸਿਰਫ ਇਹੀ ਬੁਟੀਕਾਂ ਦੇ ਪੀਸ ਵਿਕ ਰਹੇ ਨੇ ਤੇ ਸਾਢੇ ਅਠਾਈ ਸੌ, ਸਾਢੇ ਉਨੱਤੀ ਸੌ, ਪਰ ਆਪਣਾ ਰੇਟ ਬਹੁਤ ਰੀਜ਼ਨੇਬਲ ਆ। ਸਾਢੇ ਬਾਈ ਬਾਈ ਸੌ ਦੇ ਸੇਲ ਕੀਤੇ ਆ, ਬਟ ਅੱਜ ਤੁਹਾਨੂੰ ਜਿੰਨੇ ਵੀ ਸੂਟ ਆ ਸਾਰੇ ਦੋ ਹਜ਼ਾਰ ਪੰਜਾਹ ਦੇ ਵਿੱਚ ਮਿਲਣ ਜਾ ਰਹੇ ਨੇ। ਸੋ ਫਟਾਫਟ ਲੈ ਕੇ ਆਰਡਰ ਹਨਾ ਆਰਡਰ ਕਰ ਦਿਓ, ਲੈ ਕੇ ਸਕਰੀਨਸ਼ਾਟ। ਵੀਡੀਓ ਤੇ ਉੱਪਰ ਆਪਣਾ WhatsApp ਦਾ ਨੰਬਰ ਚੱਲਦਾ। ਬਿਨਾਂ ਸਕਰੀਨਸ਼ਾਟਾਂ ਤੋਂ ਜੇ ਜਿਹੜੀਆਂ ਭੈਣਾਂ ਭੇਜਦੀਆਂ ਨੇ, ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਕਾਊਂਟ ਕਰ ਲਿਆ ਕਰੋ। ਜਿਵੇਂ ਇਹ ਫਰਸਟ ਸੂਟ ਆ, ਪਹਿਲਾ ਸੂਟ ਆ, ਇੱਕ ਨੰਬਰ ਇਹ ਹੋ ਗਿਆ, ਸੈਕਿੰਡ ਨੰਬਰ ਆਹ ਵਾਲਾ ਹੋ ਗਿਆ ਜੀ, ਥਰਡ ਨੰਬਰ ਇਹ ਵਾਲਾ ਹੋ ਗਿਆ। ਇਸ ਤਰ੍ਹਾਂ ਕਾਊਂਟ ਕਰਕੇ ਦੱਸ ਦਿਆ ਕਰੋ ਵੀ ਇੰਨਾ ਨੰਬਰ ਸੂਟ ਆ। ਆ ਲਓ ਤਿੰਨੇ ਹੀ ਕਲਰ, ਇਹ ਵੀ ਕਲਰ, ਇਹ ਗਾਜਰੀ ਸ਼ੇਡ ਆ ਗਿਆ, ਇਹ ਲਾਈਟ ਜਿਹਾ ਔਰੇਂਜ ਸ਼ੇਡ ਆ ਗਿਆ ਤੇ ਮਹਿੰਦੀਆ ਸ਼ੇਡ ਆ ਗਿਆ। ਤਿੰਨੇ ਹੀ ਕਲਰ ਬਹੁਤ ਸੋਹਣੇ ਆ ਤੇ ਫਰੋਜ਼ੀ ਕਲਰ ਦੀ ਸਟਿਚਿੰਗ ਹੋ ਚੁੱਕੀ ਆ ਜੀ। ਆ ਲਓ ਨੈਕਸਟ ਪ੍ਰਿੰਟ, ਇਹ ਵੀ ਹੁਣ ਸਿੰਗਲ ਸਿੰਗਲ ਸੂਟ ਆਪਣੇ ਕੋਲ ਰਹਿ ਗਿਆ। ਬਹੁਤ ਪਿਆਰ ਦਿੱਤਾ ਹੈ ਇਹ ਵਾਲੇ ਸੂਟਾਂ ਨੂੰ ਤੁਸੀਂ। ਸੋ ਜਿਹੜੀਆਂ ਭੈਣਾਂ ਰਹਿ ਗਈਆਂ ਉਹਨਾਂ ਲਈ ਹੁਣ ਮੈਂ ਇਹ ਪ੍ਰਿੰਟ ਦੁਬਾਰਾ ਦਿਖਾ ਰਹੀ ਹਾਂ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਓ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ, ਯਾਨੀ ਕਿ ਇਹ ਸੋਚ ਲਓ ਵੀ ਤੁਸੀਂ ਪਿਓਰ ਸਿਲਕ ਦੇ ਸੂਟ ਵੀਅਰ ਕੀਤੇ ਆ, ਇਦਾਂ ਦੀ ਤੁਹਾਡੀ ਗ੍ਰੇਸ ਆ ਇਹਨਾਂ ਸੂਟਾਂ ਦੀ। ਪ੍ਰਿੰਟਿੰਗ ਮਿਲ ਰਹੀ ਆ ਬਹੁਤ ਸੋਹਣੀ, ਸਾਰੀ ਥ੍ਰੀ ਡੀ ਪ੍ਰਿੰਟਿੰਗ ਆ ਤੇ ਪਿਓਰ ਬਰਬਰੀ ਦੇ ਸੂਟ ਆ। ਪਿਓਰ ਬਰਬਰੀ ਵਿਸਕੋਸ ਦੀ ਸਾਰੀ ਕੁਆਲਿਟੀ ਤੁਹਾਨੂੰ ਇਹ ਸੂਟਾਂ ਦੀ ਮਿਲ ਰਹੀ ਆ। ਲਓ ਜੀ, ਇਹਦੇ ਵਿੱਚ ਸੈਕੰਡ ਕਲਰ ਸੇਮ ਇਹਦੇ ਵਿੱਚ ਹੀ ਆ, ਸੇਮ ਡਿਜ਼ਾਈਨ, ਫੈਬਰਿਕ ਬਿਲਕੁਲ ਫਾਈਨ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸਾਰਾ ਸੂਟ ਪਾਕਟ ਦੇ ਵਿੱਚ ਇਹ ਆ ਜਾਊਗਾ ਜੇ ਆਪਾਂ ਇਹਨੂੰ ਤਹਿ ਲਾ ਕੇ ਪਾਈਏ। ਇੰਨਾ ਹੌਲਾ, ਇੰਨਾ ਲਾਈਟ weight fabric ਆ ਤੇ ਪੂਰਾ ਸੁਪੀਰੀਅਰ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਪ੍ਰਿੰਟਿੰਗਾਂ ਚੈੱਕ ਕਰ ਲਓ, ਕੋਈ ਪ੍ਰਿੰਟਿੰਗ ਤੁਹਾਨੂੰ ਆਏਂ ਨਹੀਂ ਲੱਗਣਾ ਵੀ ਆਹ ਸੂਟ ਛੱਡ ਦਈਏ, ਤੁਹਾਨੂੰ ਲੱਗੂਗਾ ਚਾਹੇ ਸੇਮ ਸੇਮ ਕਲਰ ਆ ਵੀ ਦੋਨੇ ਹੀ ਲੈ ਲਓ, ਕਿਉਂਕਿ ਇਹ ਪ੍ਰਿੰਟ ਖੁੱਲਣ ਸਾਰ ਵਿਕਦੇ ਆ। ਕੋਈ ਜਦੋਂ ਪ੍ਰਿੰਟ ਪਸੰਦ ਆ ਗਿਆ ਕੋਈ ਇਹਨਾਂ ਦਾ ਰੇਟ ਨਹੀਂ ਕਰਦਾ, ਸਿਰਫ ਐਂ ਕਹਿ ਦਿੰਦੇ ਆ ਕਿ ਦੀਦੀ ਇਹ ਕੱਟ ਦਿਓ ਬਸ। ਲਓ ਜੀ ਨੈਕਸਟ ਪ੍ਰਿੰਟ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਲਓ ਜੀ, ਇਹ ਗਾਜਰੀ ਸ਼ੇਡ ਆ ਗਿਆ, ਪਿੰਕ ਗਾਜਰੀ ਜਿਹਾ ਸ਼ੇਡ ਆ, ਪ੍ਰੋਪਰ ਸ਼ੇਡ ਆ ਰਿਹਾ। ਜਸਟ ਇੱਕ ਫਰੋਜੀ ਸ਼ੇਡ ਹੁੰਦਾ ਜਿਹੜਾ ਆਪਾਂ ਨੂੰ ਪ੍ਰੋਪਰ ਨਹੀਂ ਦਿਖਦਾ ਹੈਗਾ, ਉਹਨੂੰ ਬਲੂ ਜਿਹਾ ਬਣ ਜਾਂਦਾ ਉਹ, ਪਰ ਇਹ ਸ਼ੇਡ ਪੂਰੇ ਪ੍ਰੋਪਰ ਆ ਰਿਹਾ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਜਲਦੀ ਜਲਦੀ ਲੈ ਲਓ ਸਕਰੀਨਸ਼ਾਟ, ਇਹ ਕਰ ਦਿਓ ਆਰਡਰ। ਲਓ ਇਹਦੇ ਵਿੱਚ ਵੀ ਤੁਹਾਨੂੰ ਮਹਿੰਦੀਆ ਸ਼ੇਡ ਮਿਲੂਗਾ। ਇਹ ਨਾ ਤਾਂ ਮਹਿੰਦੀ ਹੀ ਆ, ਨਾ ਹੀ ਇਹ ਯੈਲੋ ਆ, ਬਹੁਤ ਸੋਹਣਾ ਸ਼ੇਡ ਆ, ਇਹ ਅਲੱਗ ਜਿਹੇ ਦੇ ਸ਼ੇਡ ਨੇ। ਆ ਲਓ ਜੀ, ਦੇਖੋ ਕਿੰਨੀ ਸੋਹਣੀ, ਕਿੰਨੀ ਪਿਆਰੀ ਪ੍ਰਿੰਟਿੰਗ ਆ। ਬਣੇ ਹੋਏ ਸੂਟਾਂ ਦੀ ਲੁੱਕ, ਜਿੰਨਾ ਭੈਣਾਂ ਨੇ ਜਿੱਦਾਂ ਦੇ ਦੁਪੱਟੇ ਲਵਾਉਣੇ ਆ ਉਦਾਂ ਦੇ ਦੁਪੱਟੇ ਇਹਨਾਂ ਨਾਲ ਰੈਡੀ ਹੋ ਜਾਣਗੇ। ਚਾਹੇ ਤੁਸੀਂ ਲਵਾ ਲਓ ਜਿਹੜੇ ਮੈਂ ਦਿਖਾਏ ਆ ਉਹਨੂੰ, ਉਹ ਚੈੱਕ ਦੇ ਵਿੱਚ ਵੀ ਆਉਂਦੇ ਆ, ਲਾਈਨਿੰਗ ਦੇ ਵਿੱਚ ਵੀ ਆਉਂਦੇ ਆ, ਚਾਹੇ ਉਦਾਂ ਲਗਵਾ ਲਓ। ਜੇ ਤੁਹਾਨੂੰ ਚਾਹੀਦੇ ਨੇ ਵੀ ਮਤਲਬ ਕਾਟਨ ਸਟੱਫ ਜਿਵੇਂ ਮਸਲੀਨ ਵਗੈਰਾ ਦੇ ਨਾਲ, ਉਹ ਲਾਈਨਿੰਗ ਵਾਲੇ ਵੀ ਬਹੁਤ ਸੋਹਣੇ ਲੱਗਣਗੇ। ਪਰ ਜੇ ਤੁਸੀਂ ਲਗਵਾਉਣੇ ਆ ਚਨੂਨ ਵਗੈਰਾ ਦੇ, ਫਿਰ ਤਾਂ ਕਿਆ ਕਹਿਣੇ ਹੋ ਜਾਣੇ ਆ ਜੀ ਸੂਟਾਂ ਦੇ। ਜੇ ਤੁਸੀਂ ਚਨੂਨ ਦਾ ਦੁਪੱਟਾ ਲਗਾ ਲਓਗੇ ਫਿਰ ਤਾਂ ਕਿਆ ਬਾਤਾਂ ਹੀ ਨੇ ਸੂਟਾਂ ਦੀਆਂ। ਬਹੁਤ ਸੋਹਣੀ ਚੀਜ਼ ਆ ਤੇ ਬਹੁਤ ਹੀ ਪਿਆਰੀ ਆਈ ਆ, ਤੇ ਪ੍ਰਿੰਟਿੰਗ ਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ। ਬਹੁਤ ਸੋਹਣੀ ਪ੍ਰਿੰਟਿੰਗ ਆ, ਜਿੰਨਾ ਕਹਿ ਇਹਦੇ ਬਾਰੇ ਓਨਾ ਹੀ ਘੱਟ ਆ। ਆ ਲਓ ਨੈਕਸਟ, ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਕਿਸੇ ਵਿੱਚ ਹੀ ਦੋ, ਜਿਵੇਂ ਇਹਦੇ ਵਿੱਚ ਦੋ ਸੂਟ ਹੈਗੇ ਆਪਣੇ ਕੋਲ, ਬਾਕੀਆਂ ਕਿਸੇ ਵਿੱਚ ਹੋਣਗੇ ਦੋ, ਨਹੀਂ ਤਾਂ ਸਾਰੇ ਸਿੰਗਲ ਸਿੰਗਲ ਰਹਿ ਚੁੱਕੇ ਆ। ਚਾਰ ਚਾਰ ਸੂਟਾਂ ਦੀ ਕੱਟ ਸੀਗੀ, ਕਿਉਂਕਿ ਜਿੰਨੇ ਵੀ ਆਫਲਾਈਨ ਭੈਣਾਂ ਇੱਥੇ ਆਈਆਂ ਨੇ ਉਹ ਵੀਡੀਓ ਵੀ ਜ਼ਰੂਰ ਦੇਖ ਰਹੀਆਂ ਹੋਣਗੀਆਂ, ਤੇ ਖੁੱਲਣ ਸਾਰ ਉਹਨਾਂ ਨੇ ਬਸ ਸੂਟ ਕਟਵਾਏ ਨੇ, ਹੋਰ ਕੁਝ ਨਹੀਂ ਪੁੱਛਿਆ। ਬਸ ਕੱਪੜਾ ਦੇਖਣ ਸਾਰ ਤੇ ਪ੍ਰਿੰਟਿੰਗ ਦੇਖਣ ਸਾਰ ਉਹਨਾਂ ਨੇ ਕਿਹਾ ਕਿ ਬਸ ਦੇ ਦਿਓ। ਬਹੁਤ ਸੋਹਣੀ ਕਲੈਕਸ਼ਨ ਆ ਤੇ ਸੁਪਰ ਕਲੈਕਸ਼ਨ ਆ। ਲਓ ਜੀ, ਇੱਕ ਪ੍ਰਿੰਟ ਤੁਹਾਨੂੰ ਇਹ ਵਾਲਾ ਮਿਲੂ। ਇਹ ਵੀ ਇਹ ਸੋਲੋ ਹੀ ਆਇਆ ਸੀ, ਇਹਦੇ ਵਿੱਚ ਕੋਈ ਕਲਰ ਨਹੀਂ ਸੀ, ਕੋਈ ਡਿਜ਼ਾਈਨ ਨਹੀਂ ਸੀ। ਇਹ ਉਹਨਾਂ ਲਈ ਹੈ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਅਸੀਂ ਫੋਇਲ ਫਲਾਵਰ ਨਹੀਂ ਹਨਾ ਲਾਈਕ ਕਰਦੇ, ਜਸਟ ਜਿਵੇਂ ਓਲਡ ਏਜ ਕਹਿ ਦਈਏ ਵੀ ਜ਼ਿਆਦਾ ਬ੍ਰਾਈਟ ਕਲਰ ਵੀ ਨਹੀਂ ਲੈਣਾ, ਵੱਡਾ ਵੱਡਾ ਫਲਾਵਰ ਨਹੀਂ ਲੈਣਾ, ਉਹਨਾਂ ਲਈ ਇਹ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਆ ਲਓ। ਤੇ ਗਰਮੀਆਂ ਦੇ ਵਿੱਚ ਪਾਉਣ ਲਈ ਜਦੋਂ ਆਪਾਂ ਭਾਲਦੇ ਹਾਂ ਕਿ ਕੁਝ ਅਲੱਗ, ਗਰਮੀਆਂ ਦੇ ਵਿੱਚ ਕੱਪੜਾ ਬਹੁਤ ਹੀ ਦੇਖ ਕੇ ਲੈਣਾ ਪੈਂਦਾ ਕਿ ਕਿੱਦਾਂ ਦਾ ਸਟੱਫ ਲਈਏ ਜਿਹੜਾ ਸਾਨੂੰ ਗਰਮੀ 'ਚ ਪੈ ਜਾਵੇ, ਸੋਹਣਾ ਵੀ ਲੱਗੇ ਵਧੀਆ, ਉਹਨਾਂ ਲਈ ਬਹੁਤ ਠੰਡਾ ਕੱਪੜਾ ਪੂਰਾ ਵਧੀਆ ਤੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਲਓ ਜੀ ਲਓ ਜੀ ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਸੁਪਰ ਹਿੱਟ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।